ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਮੈਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ ਤੇ ਤੁਸੀਂ ਵੀ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੰਦੇ ਹੋ, ਸਾਡੀਆਂ ਵੀਡੀਓ ਨੂੰ ਹਰ ਇੱਕ ਨੂੰ ਦੇਖਦੇ ਹੋ ਤੇ ਸ਼ੇਅਰ ਵੀ ਕਰਦੇ ਹੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰਦੇ ਹੋ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਮੈਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹ ਵੀਡੀਓ ਇਹ ਪਾਈ ਸੀ ਵੀ ਆਪਾਂ ਝੋਨੇ ਤੋਂ ਬਾਅਦ ਕਿਹੜੀ ਫਸਲ ਆ ਜਿਹੜੀ 40 ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਹੁਣ ਅੱਜ ਮੈਂ ਪਾਉਣ ਲੱਗਿਆ ਇੱਕ ਵੀਡੀਓ ਹੋਰ ਪਾਉਣ ਲੱਗਿਆ, ਉਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਨਾ। ਜਾਣਕਾਰੀ ਕੀ ਹੈ? ਜੇ ਆਪਾਂ ਗੱਲ ਕਰੀਏ ਤਾਂ ਅੱਜ ਲਗਭਗ 22 ਅਪ੍ਰੈਲ ਹੋ ਚੁੱਕੀ ਆ ਤੇ ਕਣਕ ਦੀ ਜਿਹੜੀ ਵਢਾਈ ਆ ਉਹ ਹੋ ਚੁੱਕੀ ਹੈਗੀ ਤੇ ਕਈ ਵੀਰਾਂ ਨੇ ਤਾਂ ਤੂੜੀ ਕਰਵਾ ਵੀ ਲਈ, ਕਈ ਨੇ ਕਰਵਾਈ ਵੀ ਨਹੀਂ। ਇਸ ਵਾਰ ਕੀ ਹੈ ਨਾ, ਤੂੜੀ ਦਾ ਥੋੜਾ ਬੁਰਾ ਹਾਲ ਹੈਗਾ। ਤੂੜੀ ਦੀ ਟਰਾਲੀ ਬਹੁਤ ਘੱਟ ਰੇਟਾਂ ਤੇ ਵਿਕ ਰਹੀ ਹੈ। ਪਰ ਮੈਂ ਕੀ ਸੋਚਿਆ, ਮੈਂ ਇੱਕ ਵੀਡੀਓ ਜਿਹੜੀ ਇਹ ਵੀਡੀਓ ਬਣਾ ਰਿਹਾ, ਇਹਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਰਿਹਾ। ਜਾਣਕਾਰੀ ਕੀ ਦੇ ਰਿਹਾ? ਕਿਉਂਕਿ ਇਸ ਟਾਈਮ ਹਰ ਇੱਕ ਵੀਰ ਲਵੇ ਚਾਹੇ ਟਰੈਕਟਰ ਹੈ, ਮਸ਼ੀਨਰੀ, ਜਾਣੀ ਮਸ਼ੀਨਰੀ ਦਾ ਬਹੁਤ ਜ਼ਿਆਦਾ ਜ਼ੋਰ ਹੁੰਦਾ। ਜਿਵੇਂ ਆਪਾਂ ਕਹਿ ਦਈਏ ਵੀ ਕੋਈ ਤੂੜੀ ਕਰਦਾ, ਕੋਈ ਕਿਸੇ ਨੇ ਮਸ਼ੀਨ ਬੀਜਣ ਵਾਲੀ ਲੈ ਰੱਖੀ ਆ, ਉਹਦੇ ਨਾਲ ਬੀਜਦਾ, ਯਾਨੀ ਮਸ਼ੀਨਰੀ ਵਿਹਲੀ ਨਹੀਂ ਹੁੰਦੀ ਤੇ ਮਸ਼ੀਨਰੀ ਕੱਢਣੀ ਪਾਉਣੀ ਵੀ ਬਹੁਤ ਔਖੀ ਹੁੰਦੀ ਆ। ਆਪਾਂ ਇਸ ਕਰਕੇ ਜਿਹੜੀਆਂ ਆਪਣੀਆਂ ਕੋਈ ਸਬਜ਼ੀਆਂ ਬੀਜਣੀਆਂ ਨੇ ਤਾਂ ਉਹਨਾਂ ਤੋਂ ਲੇਟ ਹੋ ਜਾਂਦੇ, ਆਪਾਂ ਸੋਚਦੇ ਹਾਂ ਪਹਿਲਾਂ ਕੰਮ ਨਿਬੇੜ ਕੇ ਫਿਰ ਬੀਜਾਂਗੇ। ਅੱਜ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਤਰੀਕਾ ਦੱਸ ਰਿਹਾ। ਜੇਕਰ ਤੁਸੀਂ ਕੱਦੂਆਂ ਦੀ ਜਾਂ ਤੋਰੀ ਦੀ ਖੇਤੀ ਕਰਨੀ ਆ ਤਾਂ ਉਸ ਲਈ ਸਭ ਤੋਂ ਪਹਿਲਾਂ ਤਾਂ ਵਾਹਣ ਦੀ ਚੋਣ ਕਰਨੀ ਹੈ। ਚੋਣ ਕਿਵੇਂ ਕਰਨੀ ਹੈ? ਵਾਹਣ ਥੋੜਾ ਉੱਚਾ ਹੋਣਾ ਚਾਹੀਦਾ, ਇਹ ਨਾ ਹੋਵੇ ਵੀ ਅੱਗੇ ਜਾ ਕੇ ਬਾਰਸਾਂ ਪੈਣ, ਤੁਹਾਡੇ ਉੱਥੇ ਪਾਣੀ ਖੜ ਕੇ ਤੁਹਾਡੀ ਫਸਲ ਤਿਆਰ ਹੋਈ ਹਵਾਈ ਖਰਾਬ ਹੋ ਜਾਵੇ। ਇਹ ਉਸ ਤੋਂ ਬਾਅਦ ਇਸ ਚੀਜ਼ ਬਾਰੇ ਤਾਂ ਤੁਸੀਂ ਆਪ ਹੀ ਜਾਣੋਗੇ, ਤੁਹਾਨੂੰ ਪਤਾ ਵੀ ਕੱਦੂ ਦੀਆਂ ਬੇਲਾਂ ਕਿੰਨਾ ਕੁ ਪਾਣੀ ਮੰਗਦੀਆਂ ਨੇ, ਤੋਰੀਆਂ ਦੀਆਂ ਕਿੰਨੀਆਂ ਕੁ ਮੰਗਦੀਆਂ ਨੇ। ਪਰ ਜ਼ਿਮੀਂਦਾਰ ਕਈ ਭਰਾਵਾਂ ਨੂੰ ਇਹ ਗੱਲ ਦਾ ਹੁੰਦਾ ਗਾ ਵੀ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹੋ, ਬਹੁਤ ਡੂੰਘੀ ਵਾਹੋ। ਜਿਵੇਂ ਮੈਂ ਵੀ ਦੱਸਦਾ ਹੁੰਦਾ ਵੀ ਖੀਰਾ ਬੀਜਣਾ ਤਾਂ ਬੈੱਡ ਕੱਢਣੇ ਨੇ, ਚੰਗੀ ਤਰ੍ਹਾਂ ਵਾਹੋ। ਇਹ ਜਿਹੜੀ ਤਕਨੀਕ ਹੈਗੀ, ਇਹਦੇ ਵਿੱਚ ਕੋਈ ਬਾਹਲੀ ਵਾਹੀ ਨਹੀਂ ਤੇ ਕੋਈ ਪੈਸਟੀਸਾਈਡ ਨਹੀਂ, ਕੁਛ ਨਹੀਂ। ਸਭ ਤੋਂ ਸੌਖਾ ਤੇ ਆਸਾਨ ਤੇ ਸਭ ਤੋਂ ਵਧੀਆ ਘੱਟ ਖਰਚੇ ਵਾਲਾ ਤਰੀਕਾ। ਇਹ ਤਰੀਕੇ ਦੇ ਵਿੱਚ ਤੁਸੀਂ ਮੰਨ ਲਓ ਵੀ ਕੱਦੂ ਜਾਂ ਤੋਰੀ ਲਾਉਂਦੇ ਹੋ, ਤੁਹਾਨੂੰ ਜਿੰਨਾ ਪ੍ਰੋਫਿਟ ਹੋ ਗਿਆ ਚਲੋ ਠੀਕ ਆ। ਉਸ ਤੋਂ ਬਾਅਦ ਤੁਸੀਂ ਲਾਸਟ ਦੇ ਵਿੱਚ ਲੇਟ 1509 ਲਾ ਕੇ ਆਪਣਾ ਜੀਰੀ ਵੀ ਲਾ ਸਕਦੇ ਹੋ ਤੇ ਪਹਿਲਾਂ ਤੁਸੀਂ ਕਣਕ ਲੈ ਲਈ, ਤਿੰਨ ਫਸਲਾਂ ਹੋ ਜਾਣਗੀਆਂ ਜਾਣੀ। ਤੇ ਆਓ ਤੁਹਾਨੂੰ ਦੱਸਦੇ ਹਾਂ, ਵਾਹੁਣ ਦੀ ਵੀ ਤੁਹਾਨੂੰ ਲੋੜ ਨਹੀਂ। ਜਿਵੇਂ ਮੰਨ ਲਓ ਤੁਸੀਂ ਤੂੜੀ ਕਰੀ ਆ ਤਾਂ ਤੁਸੀਂ ਨੇ ਕੀ ਕਰਨਾ, ਵਾਹਣ ਨੂੰ ਇੱਕ ਵਾਰ ਰੌਣੀ ਕਰ ਲਓ। ਅਸਲ ਵਿੱਚ ਤਾਂ ਇਹਦੇ 'ਚ ਹੋਰ ਵੀ ਹੋ ਸਕਦਾ ਵੀ ਤੁਸੀਂ ਕਣਕ ਨੂੰ ਜਿਹੜਾ ਪਾਣੀ ਲਾਉਣਾ ਉਹ ਵੱਢਣ ਤੋਂ ਥੋੜੇ ਦਿਨ ਪਹਿਲਾਂ ਲਾ ਦਿਓ।
ਉਸ ਤੋਂ ਬਾਅਦ ਕੀ ਕਰਨਾ ਤੁਸੀਂ ਨੇ ਵਾਹਣ ਦੀ, ਜੇਕਰ ਵਾਹਣ ਦੀ ਜੇ ਮੰਨ ਲਓ ਤੁਸੀਂ ਨੇ ਪਾਣੀ ਪਹਿਲਾਂ ਲਾਤਾ, ਫਿਰ ਤੁਹਾਨੂੰ ਰੌਣੀ ਕਰਨ ਦੀ ਲੋੜ ਨਹੀਂ, ਕਿਉਂਕਿ ਜ਼ਮੀਨ ਪੋਲੀ ਹੋਊਗੀ। ਜੇਕਰ ਤੁਸੀਂ ਟੱਕ ਲਾ ਕੇ ਦੇਖੋ, ਜੇ ਤਾਂ ਜ਼ਮੀਨ ਪੋਲੀ ਹੈਗੀ ਤਾਂ ਤੁਹਾਨੂੰ ਰੌਣੀ ਕਰਨ ਦੀ ਲੋੜ ਨਹੀਂ, ਨਹੀਂ ਤੁਸੀਂ ਰੌਣੀ ਕਰੋ। ਰੌਣੀ ਕਰਕੇ ਤੁਸੀਂ ਨੇ ਕੀ ਕਰਨਾ, ਜਦੋਂ ਥੋੜੀ ਬੱਤਰ ਆਉਂਦੀ ਹੈ, ਤੁਸੀਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਢੇਰੀ ਜਿਹੀ ਬਣਾ ਲੈਣੀ ਆ। ਇਸ ਤਰ੍ਹਾਂ ਚੇਪਾ ਚੇਪਾ ਮਿੱਟੀ ਦਾ ਧਰ ਕੇ, ਤੁਸੀਂ ਮੰਨ ਕੇ ਚੱਲੋ ਵੀ 2-2 ਫੁੱਟ ਦੇ ਫਾਸਲੇ ਤੇ ਤੁਸੀਂ ਇਸ ਤਰ੍ਹਾਂ ਢੇਰੀਆਂ ਬਣਾ ਲੈਣੀਆਂ ਨੇ। ਉਸ ਤੋਂ ਬਾਅਦ ਬੂਟੇ ਤੋਂ ਬੂਟੇ ਦਾ ਫਰਕ ਹੋਊਗਾ ਜਿਹੜਾ ਉਹ ਲਗਭਗ 2 ਫੁੱਟ ਦਾ ਹੋਊਗਾ। ਲਾਈਨ ਤੋਂ ਲਾਈਨ ਜਿਹੜੀ ਦੂਸਰੀ ਲਾਈਨ ਹੋਊਗੀ, ਉਹ ਲਾਈਨ ਦਾ ਫਾਸਲਾ 6-7 ਫੁੱਟ, 8 ਫੁੱਟ ਵੀ ਰੱਖ ਸਕਦੇ ਹੋ ਤੁਸੀਂ, ਕੋਈ ਜ਼ਿਆਦਾ ਨਹੀਂ, 10 ਫੁੱਟ ਵੀ ਰੱਖ ਸਕਦੇ ਹੋ, ਕੋਈ 10 ਫੁੱਟ ਵੀ ਜ਼ਿਆਦਾ ਨਹੀਂ, ਕਿਉਂਕਿ 5 ਫੁੱਟ ਬੇਲ ਉਧਰੋਂ ਵਗ ਜੂ, 5 ਫੁੱਟ ਉਧਰੋਂ ਵਗ ਜੂ। ਇਹ ਤੁਸੀਂ ਸੋਚੋਗੇ ਵੀ ਸਾਡੀ ਵਾਹੀ ਦੇ ਪੈਸੇ ਬਚਾ ਰਿਹਾ, ਕੱਲੀ ਵਾਹੀ ਦੇ ਪੈਸੇ ਨਹੀਂ ਬਚਾ ਰਿਹਾ ਵੀਰੇ, ਇਹਦੇ ਹੋਰ ਬਹੁਤ ਬੈਨੀਫਿਟ ਨੇ। ਇਹਨੂੰ ਤੁਸੀਂ ਵੀਡੀਓ ਨੂੰ ਪੂਰੀ ਦੇਖੋ, ਇਹਦੇ ਹੋਰ ਕੀ ਬੈਨੀਫਿਟ ਨੇ, ਆਓ ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ। ਇਹਦੇ ਬੈਨੀਫਿਟ ਕੀ ਨੇ? ਜਿਵੇਂ ਇਸ ਦੇ ਵਿੱਚ ਇਹ ਮੰਨ ਲਓ ਵੀ ਫੂਸ ਹੈਗਾ, ਇਹ ਫੂਸ ਮਲਚਿੰਗ ਹੋ ਗਿਆ ਇੱਕ ਤਰ੍ਹਾਂ, ਨਾ ਹੀ ਤਾਂ ਇਸ ਦੇ ਵਿੱਚ ਨਦੀਨ ਬਹੁਤ ਘੱਟ ਹੋਣਗੇ। ਉਸ ਤੋਂ ਬਾਅਦ ਜਦੋਂ ਤੁਹਾਡੇ ਕੋਈ ਫਰੂਟ ਕੱਦੂ ਲੱਗੂਗਾ ਜਾਂ ਤੋਰੀ ਲੱਗੂਗੀ, ਉਹ ਇਹਦੇ ਉੱਪਰ ਡਿੱਗੂਗੀ ਤਾਂ ਉਸ ਦੀ ਕੁਆਲਿਟੀ ਵੀ ਬਹੁਤ ਟੌਪ ਦੀ ਰਹੂਗੀ, ਖਰਾਬ ਨਹੀਂ ਹੁੰਦੀ। ਇਹਦਾ ਲਾਈਨ ਤੋਂ ਲਾਈਨ ਦਾ ਫਾਸਲਾ ਤੁਸੀਂ ਮੰਨ ਲਓ 10 ਫੁੱਟ ਰੱਖ ਸਕਦੇ ਹੋ, ਕੋਈ ਦਿੱਕਤ ਨਹੀਂ। ਜਿਵੇਂ ਉਰੇ ਆਪਾਂ 10 ਲਾਤੀ ਲਾਈਨ, ਉਸ ਤੋਂ ਬਾਅਦ ਇੱਧਰ ਆਪਾਂ 10 ਫੁੱਟ ਤੇ ਲਾਈਨ ਲਾਉਣੀ ਆ। ਇਹ ਕੋਈ ਵੱਡਾ ਕੰਮ ਨਹੀਂ, ਇਹ ਤੁਸੀਂ ਮੰਨ ਕੇ ਚੱਲੋ ਵੀ ਆਪਾਂ 1 ਏਕੜ ਲਾਉਣਾ ਤਾਂ ਇੱਕ ਬੰਦਾ ਸ਼ਾਮ ਤੱਕ ਇਹ ਬੜੇ ਆਰਾਮ ਨਾਲ ਕੰਮ ਕਰ ਦੂਗਾ, ਕੋਈ ਦਿੱਕਤ ਨਹੀਂ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਵਧੀਆ ਟੌਪ ਕੁਆਲਿਟੀ ਦਾ ਬੀਜ ਲੈ ਲੈਣਾ। ਬੀਜ ਲੈ ਕੇ ਜਿਵੇਂ ਆਪਾਂ ਨੇ ਮਿੱਟੀ ਦਾ ਚੇਪਾ ਧਰਿਆ, ਇਹਦੇ ਵਿੱਚ ਉਰੇ ਬੀਜ ਦਾ ਮੂੰਹ ਤਿੱਖਾ ਨੀਚੇ ਨੂੰ ਕਰਕੇ ਲਾ ਦੇਣਾ। ਜਦੋਂ ਬੀਜ ਵਧੀਆ ਜਰਮੀਨੇਸ਼ਨ ਹੋ ਗਿਆ, ਉਸ ਤੋਂ ਬਾਅਦ ਤੁਸੀਂ ਨੇ ਫਿਰ ਪਾਣੀ ਲਾ ਦੇਣਾ, ਜਿਵੇਂ ਪਾਣੀ ਦੇ ਹਿਸਾਬ ਨਾਲ। ਬਾਕੀ ਤੁਹਾਨੂੰ ਪਤਾ ਹੀ ਆ ਵੀ ਕੱਦੂ ਤੇ ਤੋਰੀ ਦੀ ਇੱਕ ਇਹੀ ਫਸਲ ਆ ਗਈ, ਜੇਕਰ ਤੁਸੀਂ ਇਸ ਤੇ ਚਾਹੋ ਵੀ ਆਪਾਂ ਇਹਨੂੰ ਆਰਗੈਨਿਕ ਉਗਾ ਸਕਦੇ ਹਾਂ, ਆਰਗੈਨਿਕ ਹੀ ਹੋ ਜੂ ਇਹ। ਇਹਦੇ ਵਿੱਚ ਕੋਈ ਬਾਹਲੀ ਖਾਦ ਖੁਰਾਕ ਕਾਸੇ ਦੀ ਲੋੜ ਨਹੀਂ। ਇਹ ਹੋਰ ਕੀ ਹੈ, ਥੋੜੀ ਘੱਟ ਹੋ ਜੂਗੀ ਕਿਸੇ ਵੀ ਪ੍ਰਕਾਰ ਦੀ, ਨਾ ਹੀ ਤਾਂ ਇਸ ਤੇ ਸੁੰਡੀ ਆਉਂਦੀ ਹੈ, ਨਾ ਹੀ ਇਸ ਤੇ ਜਿਹੜੀਆਂ ਸਹੀ ਟਾਈਮ ਤੇ ਨੇ, ਨਾ ਹੀ ਇਹ ਤੇ ਕੋਈ ਬਾਹਲਾ ਤੇਲਾ ਆਉਂਦਾ। ਕੋਈ ਵੱਡੀ ਗੱਲ ਨਹੀਂ ਹੈਗੀ, ਯਾਨੀ ਤੁਹਾਡੇ ਕੱਦੂਆਂ ਦੇ ਤੇ ਤੋਰੀਆਂ ਦੇ ਗਰੇ ਲੱਗ ਜਾਣਗੇ ਤੁਸੀਂ ਇਸ ਤਰੀਕੇ ਨਾਲ ਜੇਕਰ ਤੋਰੀਆਂ ਦੀ ਬਿਜਾਈ ਤੇ ਕੱਦੂ ਦੀ ਬਿਜਾਈ ਕਰਦੇ ਹੋ।
ਇਹ ਤਰੀਕੇ ਦਾ ਤੁਸੀਂ ਆਪ ਹੀ ਦੇਖੋ ਵੀ ਫਾਇਦਾ ਕੀ ਆ। ਫਾਇਦਾ ਇਹ ਹੈਗਾ ਵੀ ਜ਼ਮੀਨ ਖਾਲੀ ਨਹੀਂ ਹੈਗੀ। ਸਭ ਤੋਂ ਵੱਡਾ ਇਸ ਚੀਜ਼ ਦਾ ਕੀ ਫਾਇਦਾ, ਇਸ ਟਾਈਮ ਸਿਫਾਰਸ਼ ਵੀ ਨਹੀਂ ਮੰਨ ਲਓ ਯੂਨੀਵਰਸਿਟੀ ਕਰਦੀ ਵੀ ਕੱਦੂਆਂ ਦੀਆਂ ਬੇਲਾਂ ਲਾਈਆਂ ਜਾਣ। ਉਹ ਕਿਉਂ, ਕਾਰਨ ਕੀ ਹੈ, ਮੈਂ ਤੁਹਾਨੂੰ ਦੱਸਣ ਲੱਗਿਆ। ਉਹ ਕੀ ਹੈ, ਇਸ ਟਾਈਮ ਅੱਗੇ ਜਾ ਕੇ ਜਿਹੜੀ ਆ ਲੋ ਪੈਣੀ ਸਟਾਰਟ ਹੋ ਜਾਂਦੀ ਹੈ। ਲੋ ਬਾਰੇ ਸਾਰੇ ਜ਼ਿਮੀਂਦਾਰ ਜਾਣਦੇ ਨੇ ਵੀ ਤੱਤੀਆਂ ਹਵਾਵਾਂ ਆਉਂਦੀਆਂ ਨੇ ਤੇ ਬਾਕੀ ਹਨੇਰੀਆਂ ਦਾ ਮੌਸਮ ਹੁੰਦਾ। ਉਹ ਹਨੇਰੀਆਂ ਦੇ ਮੌਸਮ ਦੇ ਵਿੱਚ ਜਿਹੜਾ ਰੇਤਾ ਗਾ, ਜਦੋਂ ਜ਼ਮੀਨ ਵਾਹੀ ਹੋਈ ਹੋਊਗੀ, ਉਹ ਰੇਤਾ ਐਟੋਮੈਟਿਕਲੀ ਉੱਡਣਾ ਹੀ ਉੱਡਣਾ ਗਾ। ਉਹ ਉੱਡ ਕੇ ਬੇਲਾਂ ਦੇ ਉੱਤੇ ਲੱਗ ਜਾਂਦਾ। ਬੇਲਾਂ ਨੂੰ ਲੱਗ ਕੇ ਬੇਲਾਂ ਦੇ ਜਿਹੜੇ ਕੋਮਲ ਪੱਤੇ ਹੁੰਦੇ ਨੇ, ਉਹਨਾਂ ਨੂੰ ਖਰਾਬ ਕਰ ਦਿੰਦਾ। ਇਸ ਤਰੀਕੇ ਨਾਲ ਜੇ ਤੁਸੀਂ ਕਰੋਗੇ ਤਾਂ ਤੁਹਾਡੇ ਰੇਤਾ ਜਦੋਂ ਦਿਖਣਾ ਹੀ ਨਹੀਂ ਹੈਗਾ। ਦੇਖੋ, ਤੁਸੀਂ ਇੱਧਰ ਦੇਖੋ, ਇਸ ਤਰ੍ਹਾਂ ਇਸ ਦੇ ਵਿੱਚ ਕੋਈ ਨਦੀਨ ਵੀ ਨਹੀਂ ਹੋਣਾ, ਕਿਉਂਕਿ ਜਦੋਂ ਮਲਚ ਹੋਈ ਹੋਈ ਆ, ਜਿਵੇਂ ਕਈ ਭਰਾ ਪਰਾਲੀ ਦੀ ਮਲਚਿੰਗ ਕਰਦੇ ਨੇ, ਕੋਈ ਕਾਸੇ ਦੀ ਮਲਚਿੰਗ ਕਰਦੇ ਨੇ ਤੇ ਉਸ ਤੋਂ ਬਾਅਦ ਮਤਲਬ ਉਹ ਕਰਦੇ ਨੇ, ਪਰ ਤੁਹਾਨੂੰ ਇੱਥੇ ਮਲਚਿੰਗ ਕਰਨ ਦੀ ਬਿਲਕੁਲ ਲੋੜ ਨਹੀਂ, ਬਿਲਕੁਲ ਵੀ ਲੋੜ ਨਹੀਂ। ਤੁਸੀਂ ਆਪ ਹੀ ਦੇਖੋ, ਇਸ ਤਰੀਕੇ ਨਾਲ ਤੁਸੀਂ ਜੇਕਰ ਤੁਹਾਨੂੰ ਤੂੜੀ ਦੀ ਲੋੜ ਨਹੀਂ, ਤੁਸੀਂ ਉਸ ਦੇ ਵਿੱਚ ਵੀ ਕਰ ਸਕਦੇ ਹੋ। ਪਰ ਉਸ ਦੇ ਵਿੱਚ ਤੁਹਾਨੂੰ ਕੀ ਕਰਨਾ ਪੈਣਾ, ਜੇ ਤੁਸੀਂ ਤੂੜੀ ਵਾਲੇ ਵਾਹਣ 'ਚ ਉਸ ਨੂੰ ਪਾਣੀ ਲਾ ਕੇ ਉਸ ਤੋਂ ਬਾਅਦ ਜਿਹੜੇ ਕਰਚੇ ਤੁਹਾਡੇ, ਮੰਨ ਲਓ ਜਦੋਂ ਤੁਸੀਂ ਚੇਪਾ ਪੱਟੋਗੇ ਤਾਂ ਕਰਚੇ ਵਿੱਚ ਆਉਣਗੇ, ਉਹ ਕਰਚਿਆਂ ਨੂੰ ਤੁਸੀਂ ਕੀ ਕਰਨਾ, ਚੁਗ ਦੇਣਾ, ਚੁੱਕ ਕੇ ਯਾਨੀ ਸਾਫ਼ ਕਰਕੇ ਢੇਰੀ ਨੂੰ ਫੇਰ ਉਸ ਦੇ ਵਿੱਚ ਬੀਜ ਲਾ ਦੇਣੇ ਨੇ। ਉਸ ਦੇ ਨਾਲ ਤੁਹਾਡਾ ਹੋਰ ਵੀ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਕੀ ਹੋਣਾ, ਜਿੰਨੇ ਵੀ ਹੈਗਾ ਨਾ ਇਹ ਬੇਲਾਂ ਨੇ, ਸਾਰੀਆਂ ਬੇਲਾਂ ਨੂੰ ਉੱਪਰ ਚੜ੍ਹਨ ਲਈ ਮਲਚਿੰਗ ਮਿਲ ਜੂਗੀ। ਇੱਕ ਤਰ੍ਹਾਂ ਮਲਚਿੰਗ ਮਿਲ ਜੂਗੀ। ਮਲਚਿੰਗ ਦਾ ਕੀ ਹੋਣਾ, ਮਲਚਿੰਗ ਦੇ ਬੈਨੀਫਿਟ ਮਿਲਦੇ ਨੇ, ਤੁਹਾਨੂੰ ਪਤਾ ਹੀ ਆ। ਤੁਹਾਡਾ ਜਿਹੜਾ ਫਰੂਟ ਹੋਊਗਾ ਉਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੁਸੀਂ ਇਸ ਤਰ੍ਹਾਂ ਇਸ ਦੇ ਵਿੱਚ ਵੀ ਕਰ ਸਕਦੇ ਹੋ, ਪਰ ਇਸ ਦੇ ਵਿੱਚ ਥੋੜ੍ਹੀ ਮਿਹਨਤ ਜ਼ਿਆਦਾ ਹੋਊਗੀ, ਪਰ ਬਾਅਦ ਦੇ ਵਿੱਚ ਮੌਜ ਵੀ ਬਹੁਤ ਜ਼ਿਆਦਾ ਹੋਊਗੀ, ਕੱਦੂ ਵੀ ਜ਼ਿਆਦਾ ਲੱਗਣਗੇ, ਕਿਉਂਕਿ ਇਹ ਇੱਕ ਤਰ੍ਹਾਂ ਮਤਲਬ ਉੱਤੇ ਇਸ ਦੇ ਡਿੱਗ ਜਾਣਾ, ਇਹਨੇ ਆਪਣੇ ਆਪ ਥੋੜ੍ਹੇ ਟਾਈਮ 'ਚ ਦੋ ਪਾਣੀਆਂ ਨਾਲ ਧਰਤੀ ਦੇ ਉੱਤੇ ਲੱਗ ਜਾਣਾ। ਲੱਗਣ ਤੋਂ ਬਾਅਦ ਕੀ ਹੋਣਾ, ਤੇ ਮਿੱਟੀ ਢੱਕੀ ਜਾਣੀ ਹੈ, ਸਾਰੀ ਮਿੱਟੀ ਢੱਕੀ ਜਾਣੀ ਆ, ਐਟੋਮੈਟਿਕ ਹੀ ਤੁਹਾਡਾ ਮਤਲਬ ਜਿਹੜਾ ਕੱਦੂ ਆ ਜਾਂ ਹੋਰ ਆ, ਉਹ ਇਹਦੇ ਉੱਤੇ ਗਿਰੂਗਾ, ਧਰਤੀ ਦੇ ਉੱਤੇ ਲੱਗਣੀ ਨਹੀਂ। ਜੇਕਰ ਊਂ ਵੀ ਤੁਸੀਂ ਤੂੜੀ ਕਰਕੇ ਵੀ ਕਰਦੇ ਹੋ, ਫੇਰ ਵੀ ਤੁਹਾਡੇ ਕੱਦੂ ਨੇ ਜਿਹੜੇ ਉਹ ਧਰਤੀ ਤੇ ਨਹੀਂ ਸਿੱਧੇ ਲੱਗਣੇ। ਇਸ ਕਰਕੇ ਤੁਸੀਂ ਕੱਦੂ ਜਾਂ ਤੋਰੀਆਂ ਵਾਸਤੇ ਤੁਹਾਨੂੰ ਵਹਾਈ ਕਰਨ ਦੀ ਕੋਈ ਬਾਹਲੀ ਲੋੜ ਨਹੀਂ। ਇਸ ਤਰ੍ਹਾਂ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਹੋਰ ਤੁਸੀਂ ਕੀ ਕੀ ਕ੍ਰੌਪ ਜਿਹੜੇ ਵਧੀਆ ਹੋ ਜਾਂਦੇ ਨੇ, ਉਹ ਬੀਜ ਸਕਦੇ ਹੋ। ਦੇਖੋ ਜੀ, ਇਸ ਦੇ ਵਿੱਚ ਤੁਸੀਂ ਜਿਵੇਂ ਮੰਨ ਲਓ ਵੀ ਮੱਕੀ ਬੀਜਣੀ ਆ, ਤਾਂ ਮੱਕੀ ਨੂੰ ਤੁਸੀਂ ਇਹ ਤੂੜੀ ਕਰੀ ਵਾਲੇ ਵਾਹਣ ਦੇ ਵਿੱਚ ਇੱਕ ਵਾਰ ਪਾਣੀ ਲਾ ਕੇ ਬੱਤਰ ਆਉਣ ਤੇ ਉਹਦੇ ਵਿੱਚ ਤੁਸੀਂ ਜ਼ੀਰੋ ਡਰਿਲ ਨਾਲ ਮੱਕੀ ਬੀਜ ਸਕਦੇ ਹੋ, ਪਰ ਚਾਰਨ ਵਾਲੀ ਮੱਕੀ ਬੀਜ ਸਕਦੇ ਹੋ, ਅਚਾਰ ਵਾਲੀ ਮੱਕੀ ਨਹੀਂ ਬੀਜ ਸਕਦੇ। ਅਚਾਰ ਵਾਲੀ ਮੱਕੀ ਦਾ ਇਹ ਹੁੰਦਾ, ਉਹਦਾ ਬੀਜ ਕਾਫੀ ਮਹਿੰਗਾ ਹੁੰਦਾ, ਉਹ ਬੈੱਡਾਂ ਦੇ ਉੱਤੇ ਹੀ ਠੀਕ ਆਉਂਦੀ ਆ। ਉਹਦੇ ਲਈ ਵਾਹੀ ਕਰਨੀ ਬਹੁਤ ਜ਼ਰੂਰੀ ਹੈ। ਕਿਤੇ ਕਈ ਵਾਰੀ ਤੁਸੀਂ ਇਹ ਚੱਕਰ 'ਚ ਰਹਿ ਜਾਓ ਵੀ ਬਾਈ ਨੇ ਕਿਹਾ ਸੀਗਾ ਵੀ ਤੁਹਾਨੂੰ ਵਾਹੀ ਕਰਨ ਦੀ ਲੋੜ ਨਹੀਂ। ਦੇਖੋ ਜੀ, ਜੇ ਤੁਸੀਂ ਚਾਰੇ ਵਾਲੀ ਬੀਜਦੇ ਹੋ, ਜਿਵੇਂ 1006 ਜਾਂ 7 ਅਮਰੀਕਨ ਟਾਲ, ਇਹੋ ਜਿਹੀਆਂ ਕੋਈ ਬੀਜਦੇ ਹੋ, ਤਾਂ ਉਸ ਦੇ ਲਈ ਤੁਹਾਨੂੰ ਵਾਹੀ ਕਰਨ ਦੀ ਲੋੜ ਨਹੀਂ। ਤੁਸੀਂ ਜ਼ੀਰੋ ਡਰਿਲ ਨਾਲ ਬੀਜ ਦਿਓ ਕੇਰਾਂ, ਉਹ ਕਰਕੇ ਤੁਹਾਡੇ ਬਹੁਤ ਵਧੀਆ ਹੋਊਗੀ। ਜਾਂ ਫਿਰ ਤੁਸੀਂ ਚਰੀ ਵਗੈਰਾ ਬੀਜਣੀ ਚਾਹੁੰਦੇ ਹੋ, ਉਹ ਵੀ ਵਧੀਆ ਹੋ ਜੂਗੀ। ਇਸ ਤਰੀਕੇ ਨਾਲ ਤੁਸੀਂ ਬੀਜ ਕੇ ਜਾਣੀ ਤੁਹਾਡੇ ਵਧੀਆ ਹੋਊਗੀ, ਦੂਸਰੀ ਨਾਲੋਂ ਜ਼ਿਆਦਾ ਵਧੀਆ ਹੋਊਗੀ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ। ਵਾਹੀ ਕਰਨ ਦਾ ਕੋਈ ਬਾਹਲਾ ਜ਼ਿਆਦਾ ਫਾਇਦਾ ਨਹੀਂ, ਜੇ ਤੁਸੀਂ ਕਹੋ ਵੀ ਬਹੁਤ ਜ਼ਿਆਦਾ ਫਾਇਦਾ। ਇਸ ਤਰ੍ਹਾਂ ਤੁਸੀਂ ਆਪਣਾ ਕੱਦੂਆਂ ਦੀਆਂ ਬੇਲਾਂ ਤੇ ਤੋਰੀਆਂ ਲਈ ਤਾਂ ਮੈਂ ਤੁਹਾਨੂੰ ਬਿਲਕੁਲ ਇਹ ਸਿਫਾਰਸ਼ ਕਰਦਾ। ਕਈ ਕੀ ਹੁੰਦਾ ਨਾ, ਇਹ ਮੈਨੂੰ ਵੀਡੀਓ ਬਣਾਉਣ ਦੀ ਇਸ ਕਰਕੇ ਲੋੜ ਪਈ ਆ, ਕਈ ਕਿਸਾਨ ਵੀਰਾਂ ਦਾ ਦਿਲ ਹੁੰਦਾ ਵੀ ਆਪਾਂ ਇਸ ਵਾਰ ਕੱਦੂਆਂ ਦੀਆਂ ਬੇਲਾਂ ਤੇ ਤੋਰੀਆਂ ਇਹੋ ਜਿਹੀਆਂ ਚੀਜ਼ਾਂ ਲਾਈਏ, ਪਰ ਕੀ ਹੁੰਦਾ, ਜਦੋਂ ਉਹਦੇ ਵਿੱਚ ਫੂਸ ਹੁੰਦਾ ਗਾ, ਉਹ ਫੂਸ ਨੂੰ ਅੱਗ ਲਾ ਨਹੀਂ ਸਕਦੇ ਕਿਉਂਕਿ ਅੱਗ ਦਾ ਬਹੁਤ ਖਤਰਾ ਬਣਿਆ ਰਹਿੰਦਾ। ਤੇ ਉਸ ਕਰਕੇ ਉਹ ਸੋਚਦੇ ਨੇ ਵੀ ਵਾਹਣ ਨੂੰ ਕਿਵੇਂ ਸਾਫ਼ ਕਰੀਏ। ਉਹਨਾਂ ਦੇ ਚਾਅ ਦਿਲ ਦੇ ਵਿੱਚ ਹੀ ਰਹਿ ਜਾਂਦੇ ਨੇ, ਉਹ ਲਾਉਂਦੇ ਨਹੀਂ ਹੈਗੇ, ਕਿਉਂਕਿ ਫੇਰ ਬਾਅਦ ਦੇ ਵਿੱਚ ਲੇਟ ਹੋ ਜਾਂਦੇ ਨੇ। ਜਿਵੇਂ ਤੁਸੀਂ ਮੰਨ ਕੇ ਚੱਲੋ ਵੀ 20 ਦਿਨ ਤੱਕ ਅੱਗ ਲੱਗ ਹੀ ਨਹੀਂ ਸਕਦੀ, 20-25 ਦਿਨ ਦਾ ਜਦੋਂ ਸੀਜ਼ਨ ਹੁੰਦਾ ਤਾਂ ਉਦੋਂ ਅੱਗ ਲੱਗਣ ਦਾ ਜ਼ਿਆਦਾ ਡਰ ਹੁੰਦਾ। ਇਸ ਕਰਕੇ ਉਦੋਂ ਤਾਂ ਅੱਗ ਲੱਗ ਹੀ ਨਹੀਂ ਸਕਦੀ। ਇਸ ਕਰਕੇ ਜਿਹੜਾ ਇਹ ਤਕਨੀਕ ਹੈਗੀ, ਇਹ ਤਕਨੀਕ ਦੇ ਨਾਲ ਜੇ ਤੁਸੀਂ ਕੱਦੂਆਂ ਦੀਆਂ ਬੇਲਾਂ ਤੇ ਜਿਵੇਂ ਮੈਂ ਤੁਹਾਨੂੰ ਵੱਟਾਂ ਤੇ ਦੱਸਿਆ ਤਾਂ ਤੁਸੀਂ ਇਹ ਤੇ ਚੇਪਾ ਮਿੱਟੀ ਦਾ ਇਕੱਠਾ ਕਰਕੇ ਦੱਸਿਆ, ਇਸ ਤਰ੍ਹਾਂ ਤੁਸੀਂ ਵੱਟਾਂ ਤੇ ਵੀ ਲਾ ਸਕਦੇ ਹੋ। ਵੱਟਾਂ ਤੇ ਕਿਵੇਂ? ਜਿਵੇਂ ਤਵੀ ਵਾਲੇ ਜਿੰਦਰੇ ਨਾਲ ਤੁਸੀਂ 10-10 ਫੁੱਟ ਦੇ ਫਾਸਲੇ ਤੇ ਵੱਟਾਂ ਕੱਢ ਕੇ ਵੱਟਾਂ ਦੀ ਟੀਸੀ ਤੇ, ਯਾਨੀ ਜਿੱਥੇ ਸੇਮ ਆ ਜਾਵੇ, ਤੁਸੀਂ 2-2 ਫੁੱਟ ਦੇ ਫਾਸਲੇ ਤੇ ਬੀਜ ਲਾ ਕੇ ਇਸ ਤਰ੍ਹਾਂ ਵੀ ਕਰ ਸਕਦੇ ਹੋ। ਜਾਣੀ ਜੇ ਹੱਥ ਨਾਲ ਤੁਸੀਂ ਨਹੀਂ ਕਰਨਾ ਤਾਂ ਟਰੈਕਟਰ ਦੇ ਗੈਲ ਤਵੀ ਵਾਲਾ ਜਿੰਦਰਾ ਪਾ ਕੇ ਉਸ ਦੇ ਨਾਲ ਵੱਟਾਂ ਖਿੱਚ ਕੇ ਵੱਟਾਂ ਦੇ ਉੱਪਰ ਤੁਸੀਂ ਬੀਜ ਲਾ ਕੇ ਉਹ ਵੀ ਲਾ ਸਕਦੇ ਹੋ। ਵਿਚਾਲੋਂ ਤੁਹਾਨੂੰ ਵਾਹੁਣ ਦੀ ਕੋਈ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਇਹ ਸਾਰਾ ਕੁਝ ਦੱਸਿਆ ਤਾਂ ਬੀਜ ਦੀ ਮੈਂ ਤੁਹਾਨੂੰ ਵੈਰਾਈਟੀ ਦੱਸ ਦਿੰਦਾ ਕਿਹੜੀ ਵੈਰਾਈਟੀ ਲਾਉਣੀ ਚਾਹੀਦੀ ਹੈ, ਕਿਵੇਂ। ਜੇਕਰ ਤੁਹਾਡੇ ਲਵੇ ਕੋਈ ਪਿਛਲੇ ਸਾਲ ਦਾ ਦੇਸੀ ਆ ਤਾਂ ਤੁਸੀਂ ਦੇਸੀ ਵੀ ਲਾ ਸਕਦੇ ਹੋ, ਪਰ ਇਹ ਆ ਵੀ ਹਾਈਬ੍ਰਿਡ ਥੋੜਾ ਜਲਦੀ ਤਿਆਰ ਹੋ ਜਾਂਦਾ ਗਾ, ਤੁਸੀਂ ਉਹ ਲਾ ਸਕਦੇ ਹੋ।
ਜਿਵੇਂ ਮੈਂ ਕੱਦੂ ਦੀ ਵੈਰਾਈਟੀ ਬਾਰੇ ਤੁਹਾਨੂੰ ਦੱਸ ਰਿਹਾ, ਇਹ ਵੈਰਾਈਟੀ ਅਸੀਂ ਲਾਈ ਆ, ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਇਹ ਐਡਵਾਂਟਾ ਕੰਪਨੀ ਦਾ ਗੋਲਡਨ ਸੀਡ ਕੰਪਨੀ ਆ। ਐਡਵਾਂਟਾ ਤੇ ਗੋਲਡਨ ਸੀਡ ਇੱਕੋ ਕੰਪਨੀ ਆ। ਇਸ ਦਾ ਆਉਂਦਾ ਗਾ BGT 060। ਦੇਖੋ ਜੀ, ਇਹ ਪੈਕਟ ਦੇ ਵਿੱਚ ਆਉਂਦਾ, ਪਹਿਲਾਂ ਡੱਬੇ ਦੇ ਵਿੱਚ ਵੀ ਆਉਂਦਾ ਸੀਗਾ। ਤੇ ਇਸ ਨੂੰ ਲਾ ਸਕਦੇ ਹੋ ਤੁਸੀਂ। ਜਿਵੇਂ ਹੁਣ ਤੋਰੀ ਦੀ ਗੱਲ ਕਰੀਏ ਤਾਂ ਤੋਰੀ ਤੁਸੀਂ BNR ਦੀ ਲਾ ਸਕਦੇ ਹੋ। BNR ਦੀ ਤੋਰੀ ਵੀ ਵਧੀਆ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਜੇ ਜ਼ਿਆਦਾ ਏਕੜ ਨਹੀਂ, 2 ਏਕੜ ਨਹੀਂ, ਤਾਂ ਤੁਸੀਂ 1 ਕਿੱਲੇ ਦੇ ਵਿੱਚ ਇੱਕ ਲਾਈਨ ਲਾ ਲਓ। ਉਹ ਜਗ੍ਹਾ ਤੇ ਲਾਓ ਜਿੱਥੇ ਤੁਸੀਂ ਸਭ ਤੋਂ ਬਾਅਦ ਦੇ ਵਿੱਚ ਝੋਨਾ ਲਾਉਣਾ, ਜਾਂ ਜਿਵੇਂ ਥੋੜਾ ਬਹੁਤਾ ਆਪਣੇ ਏਰੀਏ ਦੇ ਵਿੱਚ ਝੋਨਾ 1509 ਲਾਇਆ ਜਾਂਦਾ ਗਾ, ਤਾਂ ਉਸ ਦੇ ਵਿੱਚ ਲਾਸਟ ਦੇ ਵਿੱਚ 1509 ਲੱਗ ਜੂ। ਉਦੋਂ ਤੱਕ ਕੱਦੂ ਖਾਓ, ਤੋਰੀਆਂ ਖਾਓ, ਆਪਣੇ ਘਰ ਦੀ ਸਬਜ਼ੀ ਤੁਹਾਡੇ ਬਹੁਤ ਵਧੀਆ ਹੋਊਗੀ। ਇਹਦੇ ਉੱਤੇ ਜੇ ਦਵਾਈਆਂ ਦੀ ਗੱਲ ਕਰੀਏ ਤਾਂ ਮੈਂ ਦਵਾਈਆਂ ਦੀ, ਦੇਖੋ, ਮੈਂ ਕਮਰਸ਼ੀਅਲ ਤੌਰ ਤੇ ਸਿਫਾਰਸ਼ ਕਰ ਦਾਂਗਾ ਵੀ ਇਸ ਤੇ ਇਹ ਦਵਾਈ ਛਿੜਕੋ, ਇਸ ਤੇ ਇਹ ਦਵਾਈ ਛਿੜਕੋ, ਕਿਉਂਕਿ ਇਹ ਵੀ ਮੇਰੀ ਵੀ ਇੱਕ ਮਜਬੂਰੀ ਆ ਤੇ ਕਿਸਾਨਾਂ ਦੀ ਵੀ ਇੱਕ ਮਜਬੂਰੀ ਆ ਦਵਾਈ ਛਿੜਕਣੀ। ਮਜਬੂਰੀ ਕੀ ਹੈ? ਜਿਵੇਂ ਮਾਰਕੀਟ ਦੇ ਵਿੱਚ ਅਸੀਂ ਆਪਣੀ ਸਬਜ਼ੀ ਲੈ ਕੇ ਜਾਂਦੇ ਆ ਤਾਂ ਜਿਹੜੇ ਗਾਹਕ ਨੇ ਉਹ ਬਹੁਤ ਸੋਹਣੀ ਨੂੰ ਪਸੰਦ ਕਰਦੇ ਨੇ, ਬਹੁਤ ਸੋਹਣੀ ਹੋਵੇ, ਦੇਖਣ ਨੂੰ ਸੋਹਣੀ ਹੋਵੇ, ਜੋ ਦਿਖੇਗਾ ਉਹ ਵਿਕੇਗਾ, ਕਹਾਵਤ ਆਮ ਹੀ। ਤੇ ਜਿਹੜੀ ਦੇਖਣ ਨੂੰ ਜ਼ਿਆਦਾ ਸੋਹਣੀ ਹੁੰਦੀ ਆ, ਉਹ ਜ਼ਿਆਦਾ ਰੇਟ ਤੇ ਵਿਕਦੀ ਆ। ਉਹਦੇ ਉੱਤੇ ਫਿਰ ਜੇਕਰ ਆਪਾਂ ਗੱਲ ਕਰੀਏ ਤਾਂ ਕੈਮੀਕਲ ਤਾਂ ਛਿੜਕਣੇ ਪੈਣਗੇ ਉਸ ਦੀ ਕੁਆਲਿਟੀ ਬਣਾਉਣ ਵਾਸਤੇ। ਪਰ ਮੈਂ ਤੁਹਾਨੂੰ ਇਹ ਸਿਫਾਰਸ਼ ਕਰਦਾ ਵੀ ਤੁਸੀਂ ਜਦੋਂ ਕੋਈ ਸਬਜ਼ੀ ਖਰੀਦਣੀ ਹੈ ਤਾਂ ਉਸ ਨੂੰ ਤੁਸੀਂ ਸੋਹਣੀ ਦੇਖ ਕੇ ਨਾ ਖਰੀਦੋ। ਕਈ ਵਾਰੀ ਸੋਹਣੀ ਵੀ ਹੁੰਦੀ ਹੈ ਤੇ ਕੈਮੀਕਲ ਵੀ ਉਸ ਤੇ ਜ਼ਿਆਦਾ ਛਿੜਕਿਆ ਹੁੰਦਾ ਤੇ ਉਹ ਫੇਰ ਵੀ ਸਵਾਦ ਨਹੀਂ ਬਣਦੀ। ਤੇ ਕਈ ਵਾਰੀ ਇਹ ਹੁੰਦਾ ਵੀ ਜਿਵੇਂ ਹੁਣ ਆਪਾਂ ਜਿਹੜੀ ਦੇ ਉੱਤੇ ਕੋਈ ਜ਼ਿਆਦਾ ਸਪਰੇਅ ਵਗੈਰਾ ਨਹੀਂ ਕਰਦੇ, ਉਹ ਟੇਸਟੀ ਤਾਂ ਬਣੂਗੀ ਬਣੂਗੀ, ਕਿਉਂਕਿ ਉਹ ਇੱਕ ਤਰ੍ਹਾਂ ਆਰਗੈਨਿਕ ਟਾਈਪ ਹੋ ਗਈ। ਪਰ ਜਿਹੜੀ ਜ਼ਿਮੀਂਦਾਰ ਦੀ ਸਮੱਸਿਆ, ਜ਼ਿਮੀਂਦਾਰ ਦੀ ਤੇ ਇਹ ਸਮੱਸਿਆ, ਜੇ ਹੁਣ ਆਪਾਂ ਜ਼ਿਮੀਂਦਾਰ ਨੂੰ ਕੋਈ ਦਵਾਈ ਨਹੀਂ ਦੱਸਦੇ ਤਾਂ ਉਹਨੇ ਕਹਿਣਾ, ਬਾਈ ਜੀ ਸਾਡੀ ਸਬਜ਼ੀ ਵਿਕੀ ਨਹੀਂ, ਹੋਰਾਂ ਦੀ ਵਿਕ ਗਈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਜ਼ਿਮੀਂਦਾਰ ਭਰਾ ਨੇ ਵੀ ਉਹ ਸਭ ਤੋਂ ਪਹਿਲਾਂ ਉਹਨਾਂ ਦੀ ਸਬਜ਼ੀ ਜਦੋਂ ਵਿਕਦੀ ਆ ਤਾਂ ਤੁਸੀਂ ਫੇਰ ਉਹ ਖੁਸ਼ ਨੇ, ਮੰਨ ਲਓ ਫੇਰ ਹੀ ਦੋ ਪੈਸੇ ਵੱਟਦੇ ਨੇ। ਮੈਂ ਤੁਹਾਨੂੰ ਇਹ ਵੀ ਸਿਫਾਰਸ਼ ਕਰਦਾ ਵੀ ਤੁਸੀਂ ਜਦੋਂ ਕੋਈ ਸਬਜ਼ੀ ਲੈਣੀ ਹੈ, ਆਪਣੇ ਜ਼ਿਮੀਂਦਾਰ ਭਰਾ ਤੋਂ ਹੀ ਲੈ ਲਿਆ ਕਰੋ, ਉਹਨੂੰ ਪੈਸੇ ਦੇ ਦਿਆ ਕਰੋ ਤੇ ਵਧੀਆ ਤੁਹਾਨੂੰ ਆਪਣੀ ਉਹ ਮਿਲੇ। ਤੁਸੀਂ ਜ਼ਿਆਦਾ ਵਧੀਆ ਦੇ ਚੱਕਰ 'ਚ ਲੈਂਦੇ ਲੈਂਦੇ ਆਪਣੀ ਸਿਹਤ ਦੇ ਨਾਲ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੀਆਂ ਸਮੱਸਿਆ ਖੜੀਆਂ ਕਰ ਲੈਂਦੇ ਹੋ। ਉਹ ਸਮੱਸਿਆ ਇਸ ਤਰ੍ਹਾਂ ਖੜੀਆਂ ਹੁੰਦੀਆਂ ਨੇ, ਜਿਵੇਂ ਹੁਣ ਤੁਸੀਂ ਕੁਆਲਿਟੀ ਟੌਪ ਦੀ ਮੰਗਦੇ ਹੋ ਦੇਖਣ ਨੂੰ, ਉਹ ਫਿਰ ਟੌਪ ਕੁਆਲਿਟੀ ਤਾਂ ਫਿਰ ਜ਼ਹਿਰਾਂ ਛਿੜਕ ਕੇ ਹੋਊਗੀ, ਊਂ ਤਾਂ ਹੋਣੀ ਨਹੀਂ। ਜੇ ਤੁਸੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਆਪਣੇ ਖੇਤ ਦੇ ਵਿੱਚ ਆਪਣੇ ਲਈ ਲਾਉਂਦੇ ਹੋ, ਅਸਲ ਤਾਂ ਮੈਂ ਤੁਹਾਨੂੰ ਇਹ ਸਿਫਾਰਸ਼ ਕਰਦਾ ਵੀ ਸਾਰੀਆਂ ਸਬਜ਼ੀਆਂ ਤੁਸੀਂ ਆਪਣੀਆਂ ਆਪਣੇ ਖੇਤ ਦੇ ਵਿੱਚ ਲਾਇਆ ਕਰੋ, ਕੋਈ ਵੱਡੀ ਗੱਲ ਨਹੀਂ। ਜਾਂ ਜਿਨ੍ਹਾਂ ਦੇ ਥੋੜਾ ਬਹੁਤਾ ਪਲਾਟ ਪਿਆ ਕੋਈ ਲਵੇ ਖਾਲੀ, ਤਾਂ ਉਸ ਦੇ ਵਿੱਚ ਵੀ ਲਾ ਲੈਂਦੇ ਨੇ। ਜਿਨ੍ਹਾਂ ਨੇ ਲਾਉਣੀਆਂ ਨੇ ਉਹ ਤਾਂ ਸੱਤਾਂ ਦੇ ਉੱਤੇ ਗਮਲਿਆਂ ਦੇ ਵਿੱਚ ਵੀ ਪੈਦਾ ਕਰ ਲੈਂਦੇ ਨੇ।
ਜ਼ਮੀਨ ਦੀ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੈਗੀ, ਹਰ ਇੱਕ ਲਵੇ ਹੁੰਦੀ ਹੈ ਥੋੜੀ ਬਹੁਤੀ ਖਾਲੀ, ਪਰ ਬਸ ਗੱਲ ਇਹ ਹੁੰਦੀ ਹੈ ਵੀ ਥੋੜਾ ਮਿਹਨਤ ਕਰਨ ਦੀ ਲੋੜ ਹੁੰਦੀ ਹੈ। ਮਿਹਨਤ ਕਰਨ ਦੀ ਤੇ ਬੀਜ ਦੀ ਸਹੀ ਚੋਣ ਹੋ ਜਾਵੇ ਤਾਂ ਬਸ ਫਿਰ ਵਧੀਆ ਰਹਿੰਦਾ। ਇਸ ਤਰ੍ਹਾਂ ਜੇ ਮੈਂ ਵੀਡੀਓ ਦੇ ਵਿੱਚ ਕੁਝ ਤੁਹਾਨੂੰ ਦੱਸਣਾ ਭੁੱਲ ਗਿਆ ਤਾਂ ਮਾਫ ਕਰਨਾ, ਤੇ ਅੱਗੇ ਵੀ ਮੈਂ ਵੀਡੀਓ ਬਣਾ ਕੇ ਪਾਵਾਂਗਾ ਜਿਹਦੇ ਵਿੱਚ ਮਤਲਬ ਸਾਰੀਆਂ ਸਬਜ਼ੀਆਂ ਬਾਰੇ ਪਾਉਂਗਾ ਵੀ ਕਿਵੇਂ ਲਾਈਏ ਆਪਾਂ ਹੁਣ ਅਗਲੇ ਸੀਜ਼ਨ ਦੀਆਂ ਸਬਜ਼ੀਆਂ ਦੀ ਕਿਵੇਂ ਤਿਆਰੀ ਕਰੀਏ, ਖੇਤ ਆਪਣੇ ਖਾਲੀ ਹੋ ਗਏ ਨੇ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਜੀ।